ਅਸ਼wini ਕੁਮਾਰ ਅਸ਼wini ਵਾਈਫ ਕਦੋਂ ਤੋਂ ਲਾਪਤਾ ਇੱਕ ਸਾਲ ਤੋਂ ਕੀ ਨਾਮ ਹੈ ਪਤਨੀ ਤੁਹਾਡੀ ਅਨੀਤਾ ਗੋਸ਼ੀ ਕਿਹੜੇ ਸਾਲ ਚ ਤੁਹਾਡਾ ਵਿਆਹ ਹੋਇਆ ਸੀ ਔਰ ਬੱਚੇ ਕਿੰਨੇ ਤੁਹਾਡੇ ਮੇਰੇ 2011 ਵਿੱਚ ਮੈਰਿਜ ਹੋਈ ਹੈ 14 ਸਾਲ ਹੋ ਗਿਆ ਹੈ ਤੇ ਦੋ ਬੇਟੇ ਹੈ ਮੇਰੇ ਕੀ ਲੱਗਦਾ ਦੱਸ ਸਕਦੇ ਕਿ ਇੱਕ ਗੇਮ ਦੇ ਵਿੱਚ ਤੁਹਾਡੀ ਵਾਈਫ ਗੇਮ ਖੇਡਣ ਲੱਗੀ ਔਰ ਉਸੇ ਚ ਤੁਹਾਡਾ ਘਰ ਉੱਛੜ ਗਿਆ ਹਾਂਜੀ ਕੀ ਹੋਇਆ ਸੀ ਪੂਰਾ ਮਾਮੀ ਫ੍ਰੀ ਫਾਇਰ ਗੇਮ ਖੇਡ ਰਹੀ ਸੀਗੀ ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ ਉਹ ਇਹਦੇ ਵਿੱਚ ਆਇਆ ਤੇ ਉਹਨੇ ਆਪਣੇ ਚਾਂਸੇ ਵਿੱਚ ਲਿਆ ਤੇ ਉਹਦੇ ਨਾਲ ਹੀ ਗੱਲਬਾਤ ਕਰਦੀ ਸੀਗੀ ਤੇ ਉਹਦੇ ਨਾਲ ਹੀ ਇਹ ਇਹਦਾ ਗੱਲਬਾਤ ਹੋਈ ਤੇ ਉਹ ਵੀ ਇਹਨੂੰ ਨਾਲ ਲੈ ਕੇ ਗਿਆ ਤੇ ਕਦੀ ਤੁਸੀਂ ਪੁਲਿਸ ਸਟੇਸ਼ਨ 'ਚ ਕਿਤੇ ਹੋਰ ਸੀ ਇਹਦੀ ਕੰਪਲੇਨ ਕੀਤੀ ਸੀਗੀ ਇੱਕ ਸਾਲ ਵਿੱਚ ਕਿੱਥੇ ਕਿੱਥੇ ਹਾਂਜੀ ਅਸੀਂ ਉਹ ਦਿਨ ਕੰਪਲੇਟਾ ਬਹੁਤ ਕੀਤੀਆਂ ਅਸੀਂ ਮਕੇਰੀਆਂ ਦਸੂਆ ਸ਼ਹਿਰਪੁਰ ਤੱਕ ਅਸੀਂ ਐਸਐਸਪੀ ਤੱਕ ਅਸੀਂ ਕੰਪਲੇਟਾ ਪਾਈਆਂ ਪਰ ਸਾਡਾ ਕੋਈ ਹੱਲ ਨਹੀਂ ਕੋਈ ਕੁਝ ਨਹੀਂ ਹੋਇਆ ਸਾਡਾ ਨਹੀਂ ਹੋਇਆ ਤੇ ਹਜੇ ਤੱਕ ਵੀ ਅਸੀਂ ਤੋੜ ਪੱਜ ਰਹੇ ਹਾਂ ਸਾਡੇ ਦਖਾਲੇ ਦਾ ਕੋਈ ਰਸਤਾ ਨਹੀਂ ਨਿਕਲਿਆ ਨਾ ਮਰੀ ਨਾ ਚਿੰਤੀ ਸਾਨੂੰ ਕੁਝ ਨਹੀਂ ਪਤਾ। ਲੱਗਦਾ ਤੁਹਾਡੀ ਵਾਇਸ ਨਾਲ ਕੁਝ ਮਿਸੈਪਿੰਗ ਵੀ ਹੋਈ ਹੋ ਸਕਦੀ ਹੈ। ਇਹਦਾ ਨਹੀਂ ਨਾ ਪਤਾ ਲੱਗ ਰਿਹਾ ਸਾਨੂੰ ਪ੍ਰਸ਼ਾਸਨ ਕੁਝ ਨਹੀਂ ਦੱਸ ਰਿਹਾ ਸਾਨੂੰ। ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ? ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆਂ ਕਿ ਜਿੱਥੇ ਵੀ ਹੈਗੀ ਆ ਸਾਡੇ ਪੇਸ਼ ਕੀਤੀ ਜਾਵੇ ਸਰ। ਤੁਹਾਡੇ ਦੋ ਬੱਚੇ ਜਿਹੜੇ ਕਿਹੜੀ ਵੀ ਕਲਾਸ ਚ ਪੜਦੇ ਨੇ। ਇੱਕ 7th ਕੇ ਤੇ ਬੱਚੇ ਮਾਂ ਤੋਂ ਕਰ ਕਿਸ ਤਰ੍ਹਾਂ ਕਿਸ ਤਰ੍ਹਾਂ ਬਹੁਤ ਪਰੇਸ਼ਾਨ ਹੈ ਬੱਚੇ ਯਾਦ ਕਰਦੇ ਆਪਣੀ ਮਾਂ ਨੂੰ ਉਹਦੀ ਫੋਟੋ ਦੀ ਦੇਖ ਕੇ ਦੁਖੀ ਹੁੰਦੇ ਰਾਤ ਨੂੰ ਹੁੰਦੇ ਆ। ਠੋੜਾ ਕਾਂਤਾ ਕੰਤ ਦੇਵੀ ਜੀ ਕੀ ਹੋਇਆ ਜਿਹੜਾ ਤੁਹਾਡੇ ਬੇਟੇ ਦਾ ਇੱਕ ਮੋਬਾਈਲ ਗੇਮ ਨੇ ਘਰ ਉਜਾੜਿਆ ਸਾਡੇ ਮੋਬਾਈਲ ਗੇਮ ਨੇ ਇਹ ਕਾਰ ਉਜਾੜਿਆ ਗੇਮ ਖੇੜਦੀ ਸੀਗੀ ਵੱਡੀ ਬਹੂ ਹਾਂਜੀ ਕੀ ਨਾਮ ਹੈ ਤੁਹਾਡਾ ਅਨੀਤਾ ਕਸ਼ੇਸ਼ ਕਦੋਂ ਤੋਂ ਲਾਪਤਾ ਹੋਈ ਕਾਰ ਔਰ ਕਿਸ ਤਰ੍ਹਾਂ ਗੇਮ ਚ ਇਹ ਪਈ ਇਹ ਪਤਾ ਨਹੀਂ ਕਿੱਦਾਂ ਉਹਨੇ ਗੇਮ ਕਾਰਡ ਲਈ ਕਿੱਦਾਂ ਨੇ ਸਾਨੂੰ ਇਹ ਨਹੀਂ ਪਤਾ ਲੱਗਾ ਕਿੱਦਾਂ ਕੱਢੀ ਕਿੱਦਾਂ ਨੇ ਉਸ ਗੇਮ ਚ ਕੀ ਖੇਡਦੇ ਸੀ ਉਸ ਫ੍ਰੀ ਫਾਇਰ ਖੇਡਤੀ ਸੀ ਬੱਚੇ ਕਹਿੰਦੇ ਫ੍ਰੀ ਫਾਇਰ ਹੀ ਸੀ ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਐ ਕਹਿੰਦੇ ਫ੍ਰੀ ਫਾਇਰ ਐ ਉਹਦੇ ਵਿੱਚ ਤੁਹਾਡੇ ਤੁਹਾਡੀ ਬਹੂ ਦੇ ਨਾਲ ਹੋਰ ਵੀ ਲੋਕੀ ਜੁੜੇ ਹੋਣੇ ਗੇਮ ਦੇ ਨਾਲ ਹਾਂ ਤੇ ਉਹ ਵੀ ਕਿਸੇ ਮੁੰਡੇ ਦੇ ਸੰਪਰਕ ਚ ਆਈ ਸੀ ਉਹਦੇ ਚ ਹਾਂ ਆਈ ਸੀ ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ ਤੇ ਉਹ ਉਹਦੇ ਸਿਸ ਸੀਗੀ ਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ ਪੇਰੇ ਸਾਰਾ ਕੁਝ ਦੱਸਿਆ ਮੁੰਡੇ ਨੇ ਕਹਿੰਦਾ ਫਿਰ ਇਹਨੂੰ ਕੁਝ ਦੱਸਿਆ ਸਾਰਾ ਕੁਝ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਝ ਵੀ ਹੈਗੇ ਮਾੜੀ-ਮੋਟੀ ਤੇ ਮੈਨੂੰ ਤੰਗ ਕਰਦਾ ਮਤਲਬ ਤੇ ਤੁਹਾਡੀ ਬਹੂ ਨੇ ਦੱਸਿਆ ਹਾਂ ਬਹੂ ਨੇ ਮੈਨੂੰ ਦੱਸਿਆ ਤੇ ਬਹੁਤ ਵੜੀ ਉਹਨੂੰ ਕਿੰਨਾ ਟਾਈਮ ਹੋ ਗਿਆ ਲਾ ਪਤਾ ਹੋਈ ਹੁਣ ਸਾਲ ਹੋ ਗਿਆ ਸਾਲ ਤੋਂ ਕੁਝ ਪਤਾ ਨਹੀਂ ਹੁੰਦਾ ਨਹੀਂ ਸਾਨੂੰ ਕੁਝ ਨਹੀਂ ਪਤਾ ਸਾਰੇ ਪਾਸੇ ਕੰਮ ਕਮ ਗਿਆ ਸੀ ਘਰ ਬੈਠ ਗਿਆ ਹੁਣ ਮੁੰਡੇ ਦੇ ਬੱਚੇ ਤਾਂ ਪੈਣਦੇ ਨਹੀਂ ਹੁਣ ਮੈਂ ਵੀ ਕਿਤੇ ਕਿੰਨੇ ਕੁ ਜਾਵਾਂ ਕਿੰਨੇ ਕਿ ਦੌੜਾ ਕਿਉਂਕਿ ਮੈਂ ਬਿਮਾਰ ਰਹਿਨੀ ਐ ਬੱਚੇ ਵੀ ਸਾਹਮਣੇ ਸਕੂਲੋ ਵੀ ਆਂਦੇ ਬੱਚੇ ਘਰ ਦਾ ਵੀ ਕੰਮ ਆੜਾ ਮੋਟਾ ਕਰਨਾ ਰੋਟੀ ਪਾਣੀ ਵੀ ਕਰਨਾ ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਹਰ ਜਗ੍ਹਾ ਕੀ ਆਸ਼ਵਾਸਨ ਮਿਲਦਾ ਤੁਹਾਨੂੰ ਸਾਨੂੰ ਕੁਛ ਨਹੀਂ ਮਿਲਦਾ ਬਈ ਸਾਨੂੰ ਕੁਛ ਨਹੀਂ ਮਿਲਦਾ ਬਈ ਵੀ ਅਸੀਂ ਇਨੇ ਰੋਗੇ ਵੀ ਦੇਖ ਲਿਆ ਸਭ ਕੁਛ ਹੱਥ ਵੀ ਝੜਗੜਾ ਕੇ ਵੀ ਦੇਖ ਲਿਆ ਅਸੀਂ ਉਹਨਾਂ ਦੇ ਪੈਰੀ ਹੱਥ ਲਾ ਕੇ ਵੀ ਦੇਖ ਲਿਆ ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ ਕੀ ਮੰਗ ਕਰਦੇ ਤੁਸੀਂ ਆਸੀਂ ਮੰਗੇ ਇਹ ਕਰਦੇ ਆਂ ਕਿ ਜੇ ਕਿਤੇ ਹੈਗੀ ਐ ਮਰੀ ਜਿੰਦਗੀ ਕਿਤੇ ਵੀ ਹੈਗੀ ਐ ਪੇ ਸਾਡੇ ਪੇਸ਼ ਕਰੋ ਸਾਡੇ ਨਾਲ ਜਿਹੜੀ ਗੱਲਬਾਤ ਐ ਉਹ ਕਰਕੇ ਜਿੱਥੇ ਮਰਜ਼ੀ ਚੱਲ ਜਾ ਉਹਦੀ ਮਰਜ਼ੀ ਐ ਜਾਣਾ ਜਾਏ ਜੇ ਬੱਚਿਆਂ ਚ ਰਹਿਣੇ ਚਾਹੁੰਦੀ ਐ ਰਹੇ ਅਸੀਂ ਰੱਖਣ ਨੂੰ ਤਿਆਰ ਆਂ